ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਚਲੋ ਜੀ, ਵੀਡੀਓ ਕਰਦੇ ਸ਼ੁਰੂ। ਜਿੰਮੀ ਨੂੰ ਘੁਮਾ ਕੇ ਲੈ, ਜਿੰਮੀ ਹੁਣੇ ਘੁੰਮੀ ਕਰਕੇ ਆਇਆ ਤੇ ਉੱਥੋਂ ਮਸਾਂ ਆਉਂਦੀ ਸੀਗੀ। ਉੱਥੇ ਇਹ ਆਪ ਬੈਠ ਕੇ ਤੇ ਜਿੰਮੀ ਉੱਥੇ ਨਾਲ ਹੀ ਬਰਾਬਰ, ਜਦੋਂ ਮੈਂ ਕਿਹਾ ਇੱਧਰ ਤੇ ਓਹਲੇ ਲੁਕ ਇਹਨਾਂ ਦੇ ਬੈਠ ਗਈ ਪਿਛਲੇ ਪਿਛਲੇ ਪਾਸੇ। ਇਹੋ ਜਿਹੀ ਆ। ਆਹ ਸਾਡੀ ਲਾਈਟ ਹੀ ਮੱਚ ਗਈ, ਕੀ ਕਰੀਏ? ਇਹਦੇ ਨਾਲ ਆਉਂਦਾ ਨਹੀਂ ਤੇ ਸਬਰ ਜਿਹਾ ਨਹੀਂ ਆਉਂਦਾ, ਕਿਉਂਕਿ ਵੱਡੀ ਸਾਰੇ ਚਾਨਣ ਹੁੰਦਾ ਸੀ, ਇਹਦਾ ਇੰਨੇ ਇੰਨੇ ਥਾਂ 'ਚ ਹੀ ਹੁੰਦਾ, ਇਹਦਾ ਓਹਲਾ ਹੋ ਜਾਂਦਾ। ਤੇ ਚਲੋ ਜੀ, ਉੱਪਰ ਚੱਲਦੇ। ਉੱਪਰ ਨਾ ਗੋਭੀ ਦੇ ਫੁੱਲ ਆਏ ਹੋਏ ਆ, ਉਹਨਾਂ ਨੂੰ ਪਾਣੀ ਕੱਲ੍ਹ ਵੀ ਰਹਿ ਗਿਆ, ਭੁੱਲ ਗਈ, ਅੱਜ ਦੇ ਕੇ ਆਉਂਦੀ ਹਾਂ। ਹੁਣ ਚੱਲਦੇ ਉੱਪਰ। ਜਿੰਮੇ, ਉਰਮਲਾ, ਜਿੰਮੀ ਉੱਪਰ ਹੈ, ਜਿੰਮੀ ਉੱਪਰ ਆ ਗਈ। ਅੱਛਾ, ਜਿੰਮੀ ਚਲੀ ਗਈ ਉੱਪਰ, ਦੇਖ ਲਓ ਕਿਵੇਂ ਬੈਠਾ ਲੈ। ਗਰਮੀ ਆਈ ਜਾਂਦੀ, ਲੱਤਾਂ ਲਮਕਾਈ ਬੈਠਾ ਗੰਦੂ ਬੱਚਾ। ਪਾਣੀ ਪੀਣਾ ਹੋਣਾ ਹਨਾ। ਉੱਪਰ ਚੜ੍ਹੇ ਹੀ ਤੇ ਹੁਣ ਹਿੰਮਤ ਨਹੀਂ ਇਹਦੀ ਨੀਚੇ ਜਾਣ ਦੀ। ਉੱਪਰ ਤਾਂ ਆ ਗਈ, ਘੁਮਾ ਕੇ ਲਿਆਏ ਸੀ, ਹੁਣ ਇਹਦੀ ਹਿੰਮਤ ਨਹੀਂ ਨੀਚੇ ਜਾਣ ਦੀ, ਇੱਥੇ ਬੈਠ ਗਈ ਲੱਤਾਂ ਲਮਕਾ ਕੇ ਪਰੇ। ਲੈ ਮੈਂ ਪਾਣੀ, ਪਾਣੀ ਪੀਣਾ? ਤਾਂ ਹੀ ਤਾਂ ਇਹਦਾ ਭਾਂਡਾ ਉੱਪਰ ਰੱਖਿਆ ਹੋਇਆ ਵੀ ਉੱਪਰ ਚੜ੍ਹਿਆ ਵੇ ਤਾਂ ਫਿਰ। ਲੈ ਪਾਣੀ ਪਿਆਵਾਂ। ਪਾਉਣ ਵਾਲਾ ਰਹਿ ਗਿਆ ਪਾਣੀ, ਹਰ ਰੋਜ਼ ਪਾਉਣਾ ਪੈਣਾ, ਫਿਰ ਉੱਠਣਗੇ। ਹਾਂ, ਬੈਂਗਣੀ ਦੇ। ਜਿੰਮੂ ਗਿਆ ਨੀਚੇ, ਜਿੰਮੂ ਨੀਚੇ ਚਲਿਆ ਗਿਆ ਹੁਣ। ਆ ਗਿਆ ਜਿੰਮੂ ਨੀਚੇ। ਲੈ ਪਾਣੀ ਪੀ ਲੈ ਅੰਦਰ ਤੇ। ਅੰਦਰ ਜਾਣ ਦੀ ਹਿੰਮਤ, ਅੰਦਰ ਆਉਣ ਦੀ ਹਿੰਮਤ ਵੀ ਨਹੀਂ ਹੋਈ, ਉੱਥੇ ਹੀ ਬੈਠ ਗਈ। ਇੰਨੀ ਕਰ ਨਾ ਥੱਕ ਗਈ ਤੂੰ, ਕੋਈ ਭੱਜੀ ਨਹੀਂ ਨੱਠੀ ਨਹੀਂ ਹੈ ਗੰਦੂ ਬੱਚਾ। ਲੈ। ਗਿੰਗੂ ਜਿਹਾ। ਬਿਸਕੁਟ ਤਾਂ ਤੂੰ ਖਾ ਗਿਆ ਸੀ, ਡੂਲ ਖਾਣੇ ਆ?
ਜੀਮੂ, ਕੀ ਹੋ ਗਿਆ ਮੇਰੇ ਮਾਊ ਬਿੱਲੇ ਨੂੰ? ਜੀਮੂ, ਆਹ ਦੇਖੋ, ਇਹ ਲਾਈਟ ਦਾ ਤੇ ਉਹ ਲਾਈਟ ਦਾ ਕਿੰਨਾ ਫਰਕ ਹੈ। ਦੇਖ ਤੇ ਮੇਰੀ ਸ਼ਕਲ ਬੇਕਾਰ ਹੋ ਗਈ। ਅੱਜ ਮੈਂ ਹਰੀਆਂ ਮਿਰਚਾਂ, ਅਦਰਕ, ਲਸਣ ਤੇ ਪਿਆਜ਼, ਇਹਨਾਂ ਦੀ ਸਬਜ਼ੀ ਬਣਾਉਣੀ ਅੱਜ। ਬਣਾਉਣੀ ਆ ਪਿਆਜ਼, ਦੋ ਪਿਆਜ਼, ਠੀਕ ਹੈ, ਤੇ ਹਰੀਆਂ ਮਿਰਚ, ਦੋ ਪਿਆਜ਼, ਦੋ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਅਦਰਕ ਪਾਵਾਂਗੇ, ਥੋੜ੍ਹਾ ਜਿਹਾ ਲਸਣ ਪਾਵਾਂਗੇ। ਜੇ ਛੋਟਾ ਆਲੂ ਮਿਲ ਗਿਆ ਇੱਕ ਅੱਧਾ, ਤਾਂ ਛੋਟਾ ਜਿਹਾ ਆਲੂ ਪਾ ਲਾਂਗੇ, ਬਰੀਕ ਬਰੀਕ ਕੱਟ ਕੇ। ਇਹ ਫਿਰ ਬਣਾਵਾਂਗੇ ਆਪਾਂ ਉਹਦੀ ਮਸਾਲਾ ਮਸਾਲਾ ਤਿਆਰ ਕਰਕੇ ਨਾ, ਤੇ ਫਿਰ ਇਹਨੂੰ ਪੂਰਾ ਪਿਆਜ਼ ਨੂੰ ਇਹਨੂੰ ਤੜਕ ਤੁੜਕ ਕੇ ਸਾਰੇ ਪਾਸੇ ਨੂੰ, ਫਿਰ ਇਹਨੂੰ ਮਾੜਾ ਜਿਹਾ ਪਾਣੀ ਪਾ ਕੇ ਵਿੱਚ ਆਲੂ ਬਰੀਕ ਬਰੀਕ ਉਹਨੂੰ ਕਰਕੇ, ਫਿਰ ਉਹਦੇ ਬਾਅਦ ਜਮਾਂ ਸੁਕਾ ਕੇ ਫਿਰ ਇਹਦੇ ਵਿੱਚ ਮਲਾਈ ਤੇ ਦੁੱਧ ਪਾਵਾਂਗੇ। ਮੇਰੇ ਛਿੱਟਾ ਪੈ ਗਿਆ ਲਸਣ ਦਾ ਪਾ ਕੇ। ਜਿੰਮੀ ਕਿੱਥੇ ਆ? ਮੈਨੂੰ ਤਾਂ ਲੱਗਦਾ ਜਿੰਮੀ ਉੱਪਰ ਹੀ ਰਹਿਣ ਲੱਗ ਗਈ। ਜਿੰਮੀ ਕਿੱਥੇ ਆ? ਹੈਂ? ਖਾ ਲਾ, ਖਾ ਲਾ। ਹੁਣ ਉੱਧਰ ਰੋਟੀ ਮਿਲ ਗਈ ਉਹਨੂੰ, ਦੁੱਧ ਪੀ ਲਿਆ। ਉਹ ਖੜਾ ਉੱਪਰ, ਭੱਜ ਕੇ ਆ, ਚੀਜ਼ੀ ਦੇਵਾਂ। ਆਜੋ। ਆਉਂਦਾ ਪਾਉ ਬਿੱਲਾ। ਭੱਜਿਆ, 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 ਭੱਜਿਆ। ਭੱਜ ਕੇ ਬਿਸਕੁਟ। ਆਜੋ, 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 ਆਜੋ। ਆ ਗਿਆ ਮਾਊ ਬਿੱਲਾ। ਤੂੰ ਕਿੱਥੇ ਬੈਠਾ ਸੀ? ਹਾਏ, ਮੈਨੂੰ ਲੱਗਾ ਵਿੱਚ ਵੱਜੂਗੀ। ਐਡੀ ਜ਼ੋਰ ਦੀ ਆਈ ਨਾ। ਗੰਦੇ ਬੱਚਾ। ਬਿੱਲੀ ਕਿੱਥੇ? ਬਿੱਲੀ, ਬਿੱਲੀ ਕਿੱਥੇ ਸੀ? ਇੱਕ ਮਾਊ, ਕੈਰਲੀ ਦੇ ਮਾਊ। ਬਿੱਲੀ ਕਿੱਥੇ ਆ? ਜਿੰਮੂ, ਆ ਜਾ, ਲੱਸੀ ਪੀਣੀ ਆ? ਜਿੰਮੂ ਲੱਸੀ ਦਾ ਬਹੁਤ ਪਿਆਕੜ ਹੈ, ਲੱਸੀ ਪੀਊਗਾ ਹੁਣ। ਆ ਜਾਓ ਲੱਸੀ ਪੀ ਕੇ, ਆ ਜਾਓ। ਲੱਸੀ ਪੀਊਗਾ ਜਿੰਮੂ ਮੇਰਾ, ਲੱਸੀ ਪੀਊਗਾ। ਆ ਪਈ ਆ ਲੱਸੀ, ਆ ਸੀ। ਜਿੰਮੂ ਲੱਸੀ ਪੀਊਗਾ, ਜਿੰਮੂ ਲੱਸੀ ਪੀਊਗਾ। ਲੱਸੀ ਬਹੁਤ ਪੀਂਦਾ ਜਿੰਮੂ। ਆ ਜਾ। ਇਹ ਲੱਸੀ ਅਸੀਂ ਘਰੇ ਹੀ ਬਣਾ ਲੈਂਦੇ ਹਾਂ। ਪੀ ਲਾ। ਕਿਉਂ? ਪੂਰਾ ਪਿਆਕੜ ਆ ਲੱਸੀ ਦਾ ਤਾਂ। ਭਾਂਡੇ ਆਪਾਂ ਮਾਂਜ ਲਏ, ਹੁਣ ਬਸ ਰਸੋਈ ਸਾਫ਼ ਕਰਨ ਵਾਲੀ ਹੈ। ਰਸੋਈ ਸਾਫ਼ ਕਰਕੇ ਤੇ ਕੱਪੜੇ ਪ੍ਰੈਸ ਕਰਦੇ, 8:30 ਹੋ ਗਏ, ਮੈਂ ਕੱਪੜੇ ਪ੍ਰੈਸ ਕਰਨੇ, ਸਵੇਰੇ ਗੁਰਦੁਆਰਾ ਸਾਹਿਬ ਜਾਂਦੇ ਨਾ। ਕੁੜਤੇ ਪਜਾਮੇ ਵੈਸੇ ਤਾਂ ਪ੍ਰੈਸ ਹੀ ਆ ਸੱਚ, ਮੈਂ ਵੀ ਅੱਜ ਪਾ ਆ ਕੇ ਬਦਲ ਲਏ ਸੀ ਤੇ ਇਹਨਾਂ ਦੇ ਵੀ ਪ੍ਰੈਸ ਹੀ ਆ। ਲਓ ਜੀ, ਜਿੰਮੇ ਨੇ ਲੱਸੀ ਪੀ ਲਈ, ਹੋ ਗਿਆ ਫ੍ਰੀ। ਲੱਸੀ ਪੀ ਲਈ? ਹੋਰ ਪੀਣੀ ਆ? ਸਵੇਰੇ ਪੀ ਲਈ, ਹੁਣ ਰਾਤ ਨੂੰ ਸੁਸੂ ਜ਼ਿਆਦਾ ਆਊਗਾ ਫਿਰ ਲੱਸੀ ਪੀ ਕੇ। ਹਾਂ ਹੈ ਓਏ, ਕੱਪੜੇ ਦਾ ਪ੍ਰੈਸ ਸੀ ਸੱਚ, ਇਹਨਾਂ ਦਾ ਕੁੜਤਾ ਪਜਾਮਾ ਵੀ ਅੱਜ ਇਹਨਾਂ ਨੇ ਕੱਲ੍ਹ ਉਦੋਂ ਹੀ ਲਾਹਿਆ ਸੀਗਾ, ਗਏ ਨਹੀਂ ਸੀ ਤਲਵੰਡੀ। ਅਤੇ ਥੋੜ੍ਹਾ ਚਿਰ ਪਾ ਗੁਰੂ ਘਰ ਤੋਂ ਉਦੋਂ ਹੀ ਬਦਲ ਲਿਆ ਸੀ ਆ ਕੇ ਇਹਨਾਂ ਨੇ। ਜਿਮੂ ਦੇਖ ਲਓ ਬੈਠ ਗਿਆ, ਜਿਮੂ ਉੱਪਰ ਹੀ ਰਹਿੰਦੀ ਆ ਹੁਣ, ਨੀਚੇ ਬਹੁਤ ਘੱਟ ਉਤਰਦੀ ਆ। ਪੱਖਾ ਵੀ ਕਿੰਨਾ ਫੁੱਲ ਚੱਲੀ ਜਾਂਦਾ। ਉਹ ਵਿਚਾਰੀ ਨਾ ਹੁਣ ਉਹ ਸੂਈ ਸੀ, ਬੱਚਿਆਂ ਵਾਲੀ ਸੀ, ਉਹ ਫੀਮੇਲ ਆ ਡੋਗੀ। ਅਤੇ ਉਹ ਨਾ ਉਦੋਂ ਮੈਂ ਪਹਿਲਾਂ ਉਹ ਰੋਟੀ ਪਾਈ ਭਾਰੀ ਸਾਰੀ, ਆਟਾ ਪਿਆ ਸੀਗਾ ਸਵੇਰ ਵਾਲਾ। ਉਹ ਨਾ ਉਹ ਰੱਜ ਗਈ, ਉਹ ਰੱਜੀ ਨਹੀਂ, ਫਿਰ ਮੈਂ ਫਿਰ ਹੁਣ ਆ ਗਈ ਸੀ। ਹੁਣ ਮੈਂ ਫਿਰ ਇੱਧਰ ਰੋਟੀਆਂ ਹੁਣ ਪਾਤੀਆਂ, ਇੱਕੋ ਸਾਹਮਣੇ ਵਾਲੇ ਪਾਤੀ, ਕੁਛ ਮੈਂ ਦੁੱਧ ਪਾਤਾ। ਚੱਲ ਬੱਚੇ ਆ ਨਾ, ਸੱਤ ਅੱਠ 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 ਹੁੰਦੇ ਆ ਅਤੇ ਉਹ ਚੂੰਡਦੇ ਆ, ਫਿਰ ਵਿਚਾਰੇ ਨੂੰ ਭੁੱਖ ਲੱਗਦੀ ਆ। ਆਹ ਕੁੜਤਾ ਪਜਾਮਾ ਧੋਣ ਵਾਲਾ ਦੇਖ ਲਓ, ਇਹ ਇਹਨਾਂ ਨੇ ਕਦੇ ਰੱਖੇ ਹੀ ਨਹੀਂ ਧੋਣ ਵਾਲੇ ਕੱਪੜਿਆਂ 'ਚ। ਪਤਾ ਨਹੀਂ ਜੈਂਟਸ ਨੂੰ ਕੀ ਆਦਤ ਹੁੰਦੀ, ਐਂ ਸੁੱਟ ਦੇਣੇ ਲਾਹ ਕੇ। ਸਾਡੇ ਤਾਂ ਨਾਲੇ ਖਾਸ ਕਰਕੇ। ਹੋ ਵੀ ਸਕਦਾ। ਤਾਂ ਬੰਦ ਹੋ ਗਿਆ ਜਮੇ। ਹੁਣ ਚੱਲੇ ਮਾੜਾ ਜਿਹਾ। ਚਲੋ, ਇਸ ਟਾਈਮ ਗੱਡੀਆਂ ਆਏਂ ਵੱਜਦੀ ਲਸ਼ਕੋਰ, ਜਦੋਂ ਇਸ ਟਾਈਮ ਗੱਡੀਆਂ ਆਉਂਦੀਆਂ ਨਾ, ਕੈਮਰੇ ਵਿੱਚ ਉਹਦੀ ਪਤਾ ਲੱਗ ਜਾਂਦਾ ਕੋਈ ਚੀਜ਼ ਆਈ ਹੈ, ਕੋਈ ਮੋਟਰਸਾਈਕਲ ਆਇਆ, ਕੋਈ ਗੱਡੀ ਆਈ ਹੈ, ਨਾਲ ਦੀ ਨਾਲ ਹੀ ਪਤਾ ਲੱਗ ਜਾਂਦਾ। ਚਲੋ ਜੀ, ਭਾਂਡੇ ਬਸ ਮੈਂ ਰਸੋਈ ਸਾਫ਼ ਕਰਨ ਵਾਲੀ ਰਹਿ ਗਈ, ਰਸੋਈ ਸਾਫ਼ ਕਰਦੀ ਹਾਂ ਅਤੇ ਫਿਰ ਸੌਂਦੇ ਹਾਂ। ਫਿਰ ਸਵੇਰੇ ਨਾ ਜਲਦੀ ਉੱਠਣਾ ਹੁੰਦਾ, 4:30 ਤੋਂ ਉੱਠਣਾ ਪੈਂਦਾ, ਕਿਉਂਕਿ ਗੁਰੂ ਘਰ ਜਾਣਾ, ਪਾਠ ਵੀ ਕਰਨਾ ਹੁੰਦਾ। ਹੁਣ ਤਾਂ ਪਹਿਲਾਂ 5, 5:30 ਵੀ ਉੱਠ ਕੇ ਤਿਆਰ ਹੋ ਜਾਈਏ ਜੇ ਇਕੱਲਾ ਗੁਰੂ ਘਰ ਜਾਣਾ, ਫਿਰ ਮੈਂ ਪਾਠ ਵੀ ਕਰਨਾ ਹੁੰਦਾ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਦੱਬ ਕੇ।